ਸਤਿ ਸ਼੍ਰੀ ਅਕਾਲ ਜੀ, ਐਨਆਰਆਈ ਟੀਵੀ ਨਾਲ ਜੁੜੇ ਹੋ ਤੁਸੀਂ। ਵੱਡੀ ਖਬਰ ਸਿੱਧੂ ਮੂਸੇਵਾਲਾ ਕਤਲਕਾਂਡ ਨਾਲ ਜੁੜੀ ਹੋਈ ਆ। ਸਿੱਧੂ ਮੂਸੇਵਾਲਾ ਕਤਲਕਾਂਡ 'ਚ ਗਵਾਹੀਆਂ ਚੱਲ ਰਹੀਆਂ ਨੇ, ਕੋਰਟ ਵਿੱਚ ਗਵਾਹੀਆਂ ਜਿਹੜੀਆਂ ਹੋ ਰਹੀਆਂ ਨੇ, ਤਾਂ ਉਧਰ ਬੀਤੇ ਕੱਲ ਹੀ ਗਵਾਹੀ ਹੋਣੀ ਸੀ, ਪਰ ਉਧਰ ਇੱਕ ਹੁਣ ਹੀ ਜਿਹੜੀ ਆ ਦੁਖਦਾਇਕ ਖਬਰ ਸਾਹਮਣੇ ਆਈ ਹੈ ਕਿ ਸਿੱਧੂ ਮੂਸੇਵਾਲਾ ਕਤਲਕਾਂਡ 'ਚ ਜੋ ਇੱਕ ਅਹਿਮ ਜਿਹੜਾ ਗਵਾਹ ਸੀ ਉਸ ਦੀ ਮੌਤ ਹੋ ਗਈ ਹੈ। ਤਾਂ ਪੁਲਿਸ ਮੁਲਾਜ਼ਮ ਦੀ ਮੌਤ ਹੋਈ ਹੈ। ਦੱਸ ਦਈਏ ਕਿ ਰਿਟਾਇਰਡ ਐਸਐਚਓ ਅੰਗਰੇਜ਼ ਸਿੰਘ ਦੀ ਜਿਹੜੀ ਆ ਜਿਹੜੀ ਆ ਲੰਬੇ ਬਿਮਾਰੀ ਕਾਰਨ ਮੌਤ ਹੋਈ ਹੈ। ਤਾਂ ਉੱਥੇ ਜੇਕਰ ਦੇਖਿਆ ਜਾਵੇ ਕਿ ਬੀਤੇ ਕੱਲ ਹੀ ਜਿਹੜੇ ਆ ਸਿੱਧੂ ਮੂਸੇਵਾਲਾ ਕਤਲਕਾਂਡ ਵਿੱਚ ਮਾਨਸਾ ਕੋਰਟ ਵਿੱਚ ਪੇਸ਼ੀ ਸੀ, ਜਿੱਥੇ ਕਿ ਗਵਾਹੀਆਂ ਹੋਣੀਆਂ ਸੀ, ਗਵਾਹਾਂ ਨੇ ਪੇਸ਼ ਹੋਣਾ ਸੀ, ਪਰ ਉਧਰ ਜਿਹੜੇ ਮੁੱਖ ਗਵਾਹ ਨੇ ਉਹ ਜਿਹੜੇ ਪੇਸ਼ ਨਹੀਂ ਹੋਏ। ਤਾਂ ਉਧਰ ਸਿੱਧੂ ਮੂਸੇਵਾਲਾ ਦੇ ਪਿਤਾ ਵੀ ਬਲਕੌਰ ਸਿੰਘ ਵੀ ਜਿਹੜੇ ਆ ਕੋਰਟ ਵਿੱਚ ਪੇਸ਼ ਨਹੀਂ ਹੋ ਸਕੇ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਕਿ ਉਹ ਬਿਮਾਰ ਨੇ, ਸਿਹਤ ਠੀਕ ਨਾ ਹੋਣ ਦੇ ਕਾਰਨ ਉਹ ਕੋਰਟ ਵਿੱਚ ਨਹੀਂ ਪਹੁੰਚੇ। ਤਾਂ ਉਧਰ ਜੋ ਇੱਕ ਗਵਾਹ ਸੀਗਾ ਪੁਲਿਸ ਮੁਲਾਜ਼ਮ ਰਿਟਾਇਰਡ ਐਸਐਚਓ ਅੰਗਰੇਜ਼ ਸਿੰਘ, ਤਾਂ ਉਸ ਦੇ ਜਿਹੜੀ ਆ ਗਵਾਹੀ ਸੀ ਅਤੇ ਉਸ ਨੂੰ ਚਾਰ ਜੁਲਾਈ ਨੂੰ ਮੁੜ ਤੋਂ ਬੁਲਾਇਆ ਸੀ, ਪਰ ਉਹਦੀ ਅਚਾਨਕ ਮੌਤ ਹੋ ਗਈ। ਤਾਂ ਲੰਬੀ ਬਿਮਾਰੀ ਕਾਰਨ ਮੌਤ ਹੋਈ ਹੈ। ਤੇ ਉੱਥੇ ਜੇਕਰ ਦੇਖਿਆ ਜਾਵੇ ਕਿ ਸਿੱਧੂ ਮੂਸੇਵਾਲਾ ਕਤਲਕਾਂਡ 'ਚ ਅਹਿਮ ਜਿਹੜੀਆਂ ਗਵਾਹੀਆਂ ਚੱਲ ਰਹੀਆਂ ਨੇ ਤੇ ਜਿੱਥੇ ਕਿ ਦੋਸ਼ ਠਹਿਰਾਏ ਗਏ ਨੇ ਦੋਸ਼ੀਆਂ ਤੇ, ਤਾਂ ਉੱਥੇ ਹੀ ਇਹਨਾਂ ਗਵਾਹੀਆਂ ਤੋਂ ਬਾਅਦ ਸਜ਼ਾ ਦਾ ਐਲਾਨ ਹੋਣਾ ਹੈ ਤੇ ਗਵਾਹੀਆਂ ਅਹਿਮ ਨੇ, ਪਰ ਉਧਰ ਕਿਤੇ ਨਾ ਕਿਤੇ ਵੱਡਾ ਝਟਕਾ ਵੀ ਲੱਗਦਾ ਹੋਇਆ ਨਜ਼ਰ ਆ ਰਿਹਾ ਕਿ ਇੱਕ ਪੁਲਿਸ ਮੁਲਾਜ਼ਮ ਜੋ ਕਿ ਰਿਟਾਇਰਡ ਐਸਐਚਓ ਆ ਉਸ ਦੀ ਮੌਤ ਹੋ ਗਈ ਆ, ਜੋ ਕਿ ਅਹਿਮ ਜਿਹੜਾ ਕਿ ਗਵਾਹ ਸੀਗਾ। ਤੇ ਉੱਥੇ ਜੇਕਰ ਦੇਖਿਆ ਜਾਵੇ ਕਿ ਜਵਾਹਰਕੇ ਪਿੰਡ ਵਿੱਚ ਸਿੱਧੂ ਮੂਸੇਵਾਲਾ ਦਾ ਉਨੱਤੀ ਮਈ ਨੂੰ ਗੋਲੀਆਂ ਮਾਰ ਕੇ ਕਤਲ ਕੀਤਾ ਜਾਂਦਾ ਹੈ ਤੇ ਦੂਜੇ ਪਾਸੇ ਉਸ ਤੋਂ ਬਾਅਦ ਵੱਖ-ਵੱਖ ਤਰੀਕੇ ਨਾਲ ਪਰਿਵਾਰ ਵੱਲੋਂ ਇਨਸਾਫ ਦੀ ਗੁਹਾਰ ਲਗਾਈ ਜਾਂਦੀ ਹੈ ਤੇ ਵਾਰ-ਵਾਰ ਜਿੱਥੇ ਪੁਲਿਸ ਪ੍ਰਸ਼ਾਸਨ ਦਾ ਦਰਵਾਜ਼ਾ ਖੜਕਾਇਆ ਜਾਂਦਾ ਤਾਂ ਉੱਥੇ ਹੀ ਸਰਕਾਰ ਦੇ ਖਿਲਾਫ ਵੀ ਵਿਰੋਧ ਪ੍ਰਦਰਸ਼ਨ ਕੀਤੇ ਜਾਂਦੇ ਨੇ। ਤਾਂ ਲੰਬੇ ਸਮੇਂ ਤੋਂ ਜਿਹੜੀ ਆ ਮੰਗ ਹੋ ਰਹੀ ਸੀ ਕਿ ਇਸ ਮਾਮਲੇ 'ਚ ਕੋਈ ਵੱਡੀ ਕਾਰਵਾਈ ਹੋਵੇ, ਪਰ ਉਧਰ ਕੋਰਟ ਵਿੱਚ ਇਹ ਮਾਮਲਾ ਵਿਚਾਰ ਅਧੀਨ ਹੈ ਤੇ ਕੋਰਟ ਵਿੱਚ ਗਵਾਹੀਆਂ ਚੱਲ ਰਹੀਆਂ ਨੇ। ਤਾਂ ਉਧਰ ਹੁਣ ਇਹ ਵੱਡੀ ਜਿਹੜੀ ਆ ਖਬਰ ਸਾਹਮਣੇ ਆਈ ਹੈ ਕਿ ਇੱਕ ਗਵਾਹ ਦੀ ਮੌਤ ਹੋ ਗਈ ਤੇ ਉੱਥੇ ਹੀ ਕੁਝ ਦਿਨਾਂ ਬਾਅਦ ਹੀ ਤੀਜੀ ਵਰਸੀ ਹੈ ਜਿਹੜੀ ਸਿੱਧੂ ਮੂਸੇਵਾਲਾ ਦੀ ਮੂਸਾ ਪਿੰਡ 'ਚ ਮਨਾਈ ਜਾਣੀ ਹੈ, ਜਿੱਥੇ ਉਸ ਦੀਆਂ ਤਿਆਰੀਆਂ ਚੱਲ ਰਹੀਆਂ ਨੇ। ਤਾਂ ਉਧਰ ਇਹ ਇੱਕ ਵੱਡੀ ਜਿਹੜੀ ਹੈ ਘਟਨਾ ਸਾਹਮਣੇ ਆਈ ਹੈ ਕਿ ਸਿੱਧੂ ਮੂਸੇਵਾਲਾ ਦੇ ਜਿਹੜਾ ਅਹਿਮ ਗਵਾਹ ਸੀਗਾ ਪੁਲਿਸ ਮੁਲਾਜ਼ਮ ਉਸ ਦੀ ਮੌਤ ਹੋ ਗਈ ਹੈ। ਰਿਟਾਇਰਡ ਐਸਐਚਓ ਅੰਗਰੇਜ਼ ਸਿੰਘ ਦੀ ਲੰਬੇ ਬਿਮਾਰ ਲੰਬੀ ਬਿਮਾਰੀ ਕਾਰਨ ਮੌਤ ਹੋਈ ਹੈ ਤੇ ਇਸ ਦੇ ਚੱਲਦਿਆਂ ਪਰਿਵਾਰ ਕਿਤੇ ਨਾ ਕਿਤੇ ਜਿੱਥੇ ਪਹਿਲਾਂ ਹੀ ਇਨਸਾਫ ਦੇ ਲਈ ਵੱਖ-ਵੱਖ ਕੋਸ਼ਿਸ਼ਾਂ ਕਰ ਰਿਹਾ ਜਾਂ ਵੱਖ-ਵੱਖ ਤਰੀਕੇ ਨਾਲ ਪ੍ਰਦਰਸ਼ਨ ਕਰਦਾ ਨਜ਼ਰ ਆਇਆ, ਤਾਂ ਉੱਥੇ ਹੀ ਇਹ ਗਵਾਹ ਦੀ ਮੌਤ ਹੋਣਾ ਬਹੁਤ ਕਿਤੇ ਨਾ ਕਿਤੇ ਘਾਟਾ ਜਿਹੜਾ ਨਜ਼ਰ ਆ ਰਿਹਾ। ਹਾਲਾਂਕਿ ਕੋਰਟ ਵਿੱਚ ਹੋਰ ਕੀ ਕੁਝ ਹੋਏਗਾ ਇਹ ਆਉਣ ਵਾਲਾ ਸਮਾਂ ਦੱਸੇਗਾ, ਕਦੋਂ ਤੱਕ ਸਜ਼ਾਵਾਂ ਹੋਣਗੀਆਂ ਇਹ ਵੀ ਆਉਣ ਵਾਲੇ ਸਮੇਂ 'ਚ ਹੀ ਪਤਾ ਲੱਗਿਆ, ਪਰ ਕਿਤੇ ਨਾ ਕਿਤੇ ਜੋ ਰਿਟਾਇਰਡ ਐਸਐਚਓ ਅੰਗਰੇਜ਼ ਸਿੰਘ ਦੀ ਮੌਤ ਹੋਈ ਆ ਉਸਨੇ ਜ਼ਰੂਰ ਕਿਤੇ ਨਾ ਕਿਤੇ ਝਟਕਾ ਜਿਹੜਾ ਪਰਿਵਾਰ ਨੂੰ ਉਹ ਦਿੱਤਾ ਹੈ।